ਤੇ ਇਸ ਵਕਤ ਅਸੀਂ ਖੜੇ ਹਾਂ ਇਸ ਵਕਤ Punjab ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ, ਜਿੱਥੇ ਹੁਣੇ-ਹੁਣੇ ਇੱਕ ਈਮੇਲ ਆਈ ਆ ਜ਼ਿਲ੍ਹਾ ਕੋਰਟ ਚੰਡੀਗੜ੍ਹ ਦੇ ਵਿੱਚ ਤੇ ਚੰਡੀਗੜ੍ਹ ਜ਼ਿਲ੍ਹਾ ਕੋਰਟ ਨੂੰ ਧਮਕੀ ਨਾਲ ਉਡਾਉਣ ਦੀ ਜਿਹੜੀ ਆ ਗੱਲ ਕਹੀ ਜਾ ਰਹੀ ਆ। ਇਸ ਤੋਂ ਬਾਅਦ ਇੱਥੇ ਕੰਸਰਨਿੰਗ ਜਿਹੜੀ ਥਾਣਾ ਨੇੜੇ ਪੈਂਦਾ ਉਹ ਵੀ ਇੱਥੇ ਆ ਗਈ ਆ। ਚੰਡੀਗੜ੍ਹ ਪੁਲਿਸ ਦੇ ਕਈ ਵੱਡੇ ਅਧਿਕਾਰੀ, ਪੁਲਿਸ ਅਫਸਰ ਇੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਜਿਹੜੀ ਆ ਇੱਥੇ ਅੰਦਰ ਚੈਂਬਰਾਂ ਦੀ ਅ, ਜਿਹੜੀ ਆ ਉਹ ਵੀ ਇੱਕ ਜਾਂਚ ਕੀਤੀ ਗਈ ਆ ਤੇ ਉਸ ਤੋਂ ਬਾਅਦ ਜਿਹੜਾ ਉਹ ਲਗਾਤਾਰ ਜਿਹੜਾ ਉਹ ਇੱਥੇ ਸਰਚ ਆਪਰੇਸ਼ਨ ਚਲਾਇਆ ਗਿਆ। ਹਾਲਾਂਕਿ ਤੁਸੀਂ ਤਸਵੀਰਾਂ ਦੇ ਵਿੱਚ ਨਾਲ ਦੀ ਨਾਲ ਵੀ ਵੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਇੱਥੇ ਸਰਚ ਆਪਰੇਸ਼ਨ ਚਲਾਇਆ ਗਿਆ। ਹਾਲਾਂਕਿ ਜਿੰਨੇ ਵੀ ਕੋਰਟ ਦੇ ਵਿੱਚ ਅ, ਚੈਂਬਰ ਸੀ ਉਹ ਜਾਂ ਮ- ਵਕੀਲ ਮੌਜੂਦ ਸੀ ਜਾਂ ਹੋਰ ਸੁਣਵਾਈ ਲਈ ਜੋ ਵੀ ਲੋਕ ਆਉਂਦੇ ਨੇ, ਉਹਨਾਂ ਨੂੰ ਜ਼ਿਲ੍ਹਾ ਕੋਰਟ ਤੋਂ ਜਿਹੜਾ ਉਹ ਬਾਹਰ ਕਰ ਦਿੱਤਾ ਗਿਆ। ਹਾਲਾਂਕਿ ਹੁਣ ਅ, ਜਿਹੜੇ ਆਪਰੇਸ਼ਨ ਜਿਹੜੇ ਸਰਚ ਦੇ ਲਿਹਾਜ਼ ਤੇ ਚਲਾਇਆ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜਾ ਉਹ ਅ, Punjab ਐਂਡ ਹਰਿਆਣਾ ਹਾਈ ਕੋਰਟ ਨੂੰ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਈਮੇਲ ਆਇਆ ਸੀ। ਉਸ ਈਮੇਲ ਦੇ ਵਿੱਚ ਕਿਹਾ ਗਿਆ ਸੀ ਕਿ ਅ, ਜਿਹੜਾ ਥ੍ਰੈਟ ਦੀ ਗੱਲ ਕਹੀ ਗਈ ਸੀ ਕਿ ਬੰਬ ਨਾਲ ਉਡਾ ਦੇਵਾਂਗੇ, ਉਸ ਦੇ ਤਰ੍ਹਾਂ ਹੀ ਹੁਣ ਇਹ ਈਮੇਲ ਵੀ ਆਇਆ। ਪਰ ਦੂਜੇ ਪਾਸੇ ਜਿੱਥੇ ਚੰਡੀਗੜ੍ਹ ਪੁਲਿਸ ਜਾਂ Punjab ਪੁਲਿਸ ਜਿਹੜੀ ਉਹ ਲਗਾਤਾਰ ਐਕਟਿਵ ਹੈਗੀ ਆ, ਕਿਉਂਕਿ ਇਹ ਅਜਿਹੀਆਂ ਚੀਜ਼ਾਂ ਅਕਸਰ ਤੁਸੀਂ ਵੇਖਿਆ ਹੋਣਾ ਕਿ ਜਦੋਂ ਵੀ ਨਿਊ ਇਅਰ ਆਂਦਾ ਜਾਂ ਫਿਰ ਅ, ਕੋਈ ਸਪੈਸ਼ਲ ਡੇ ਹੋਵੇ ਤਾਂ ਅਜਿਹੇ ਥ੍ਰੈਟ ਹੁੰਦੇ ਨੇ ਜਾਂ ਜਿਹੜੇ ਅਸਮਾਜਿਕ ਅਨਸਰ ਹੁੰਦੇ ਨੇ ਉਹ ਅਜਿਹੀਆਂ ਚੀਜ਼ਾਂ ਦੀ ਕਾਰਵਾਈ ਅ, ਕਰਨ ਦੀ ਕੋਸ਼ਿਸ਼ ਕਰਦੇ ਨੇ। ਇਸੇ ਕਰਕੇ ਪੁਲਿਸ ਪਹਿਲਾਂ ਹੀ ਪੂਰੀ ਤਰ੍ਹਾਂ ਜਿਹੜੀ ਹੈ ਪੂਰੇ ਅਲਰਟ ਮੋਡ ਤੇ ਹੈ। ਪਰ ਦੂਜੇ ਪਾਸੇ ਹੁਣ ਅ, ਅਜੇ ਤੱਕ ਆਲਾ ਅਧਿਕਾਰੀ ਨੇ ਤਾਂ ਕੋਈ ਬਿਆਨ ਨਹੀਂ ਦਿੱਤਾ, ਪਰ ਜੋ ਈਮੇਲ ਆਈ ਆ ਉਸ ਤੋਂ ਬਾਅਦ ਜਿਹੜਾ ਲਗਾਤਾਰ ਇੱਕ ਅ, ਸਨਸਨੀ ਜੀ ਫੈਲ ਗਿਆ ਤੇ ਇੱਥੇ ਸਰਚ ਆਪਰੇਸ਼ਨ ਜਿਹੜਾ ਉਹ ਲਗਾਤਾਰ ਚਲਾਇਆ ਜਾ ਰਿਹਾ। ਤੁਹਾਨੂੰ ਪਤਾ ਹੀ ਹੈ ਕਿ ਇੱਕ ਪਾਸੇ ਜ਼ਿਲ੍ਹਾ ਕੋਰਟ ਹੈ ਤੇ ਦੂਜੇ ਪਾਸੇ ਜਿਹੜਾ ਆਈਐਸਬੀਟੀ ਸੈਕਟਰ ਤਰਤਾਲੀ ਉਹ ਉਹ ਪੈ ਜਾਂਦਾ। ਇਸ ਦੇ ਨਾਲ ਹੀ ਇੱਥੇ ਆਵਾਜਾਈ ਬਹੁਤ ਜ਼ਿਆਦਾ ਹੁੰਦੀ ਆ, ਲੋਕਾਂ ਦੇ ਆਉਣ ਜਾਣ ਦਾ ਸਿਲਸਿਲਾ ਲਗਾਤਾਰ ਹੁੰਦਾ ਤੇ ਵੈਸੇ ਵੀ ਸੈਟਰਡੇ ਨੂੰ ਲੈ ਕੇ ਜਦੋਂ ਵੀਕਐਂਡ ਆਉਂਦਾ ਤੇ ਲੋਕ ਕਈ ਆਉਣ ਜਾਣ ਵਾਲਿਆਂ ਦੀ ਗਿਣਤੀ ਬੱਸ ਸਟੈਂਡ ਤੇ ਵੱਧ ਜਾਂਦੀ ਹੈ ਜਾਂ ਫਿਰ ਅ, ਜਿਸ ਤਰੀਕੇ ਨਾਲ ਹੁਣ ਅ, ਕੋਰਟ ਦੇ ਵਿੱਚ ਵੀ ਅ, ਇੱਕ ਛੁੱਟੀ ਸੀਗੀ, ਉਸ ਤੋਂ ਬਾਅਦ ਕੰਮਕਾਰ ਚੱਲ ਰਿਹਾ ਸੀ ਤੇ ਲਗਾਤਾਰ ਸੁਰੱਖਿਆ ਦੇ ਲਿਹਾਜ਼ ਤੇ ਵੀ ਇਹ ਬਹੁਤ ਅ, ਵੱਡੀ ਜਿਹੜੀ ਆ ਉਹ ਕਦਮ ਚੰਡੀਗੜ੍ਹ ਪੁਲਿਸ ਲਈ ਜਿਹੜਾ ਉਹ ਚੱਕੇ ਜਾਣ ਦੀ ਇਸ ਵਕਤ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵੀ ਅਜਿਹੀ ਅ, ਜੋ ਧਮਕੀ ਭਰੇ ਈਮੇਲ ਆ ਰਹੇ ਨੇ ਜਾਂ ਜੋ ਕੋਈ ਵੀ ਗੱਲਬਾਤਾਂ ਹੋ ਰਹੀਆਂ ਨੇ ਉਸ ਦੇ ਲਿਹਾਜ਼ ਤੇ ਕੋਈ ਵੀ ਇੱਥੇ ਜਿਹੜੀ ਅ, ਛੋਟੀ ਜਿਹੀ ਵੀ ਚੂਕ ਇਸ ਵਕਤ ਪੁਲਿਸ ਪ੍ਰਸ਼ਾਸਨ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਜਿਹੇ ਜਿਹੜੇ ਥ੍ਰੈਟ ਆਉਂਦੇ ਨੇ ਉਹ ਥ੍ਰੈਟ ਲਗਾਤਾਰ ਕਈ ਵਾਰ ਪਹਿਲਾਂ ਵੀ ਆਏ ਨੇ। ਪਰ ਅ, ਲਗਾਤਾਰ ਇੱਥੇ ਸਰਚ ਆਪਰੇਸ਼ਨ ਜਿਹੜਾ ਜ- ਆ- ਆਲੇ ਦੁਆਲੇ ਦੀਆਂ ਥਾਵਾਂ ਤੇ ਵੀ ਚਲਾਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਹੁਣ ਸਖਤੀ ਜਿਹੜੀ ਆ ਉਹ ਹੋਰ ਵੀ ਵੱਧ ਸਕਦੀ ਆ ਤੇ ਆਉਣ ਜਾਣ ਵਾਲੀਆਂ ਗੱਡੀਆਂ ਤੇ ਹੋਰ ਥਾਵਾਂ ਤੇ ਵੀ ਚੈਕਿੰਗ ਅਭਿਆਨ ਜਿਹੜਾ ਉਹ ਪੁਲਿਸ ਵੱਲੋਂ ਚਲਾਇਆ ਜਾ ਸਕਦਾ।
थी और क्या कुछ जानकारी?
कॉल थ्रेट की कॉल थी कि यहाँ पे कोई मतलब सेबोटाइज हो सकता है, सो उसमें इवैक्यूएशन करवाई है हमने, एंटी सेबोटाइज चेक करवाया है और तीसरा इनसे सभी से खाली करवा के ठीक करवा अपना चेक करवा के इनके लिए खोल दिया है। Court is on now, nobody need to worry and we have checked everything. Our जो है हमारी ऑपरेशनल टीम यहाँ पे है, हमारा सारा स्टाफ यहाँ पे है, एंटी सैबोटाज टीम यहाँ पे है और ऐसी अब कोई भी ऐसी खतरे वाली बात नहीं है। किसी चीज़ से पब्लिक को या किसी को घबराने की ज़रूरत नहीं है।
मैसेज थ्रू ईमेल था सर?
या मेल था।
ओके। ये ਪ-
We are searching on that point of view who is the culprit and we will find it out.
Police ਨੂੰ ਆਈ ਸੀ ਸਰ ਕਿ ਕੋਰਟ ਨੂੰ ਆਈ ਸੀ ਮੇਲ?
Yeah, police.
ਪੁਲਿਸ ਨੂੰ।